ਆਪ ਤਰਗੇ ਤੇ ਹੋਰਾਂ ਨੂੰ ਲੈ ਗਏ ਤਾਰ ਕੇ,
ਜਿਨ੍ਹਾਂ ਨੇ ਧਿਆਇਆ ਨਾਮ ਨੂੰ।
ਆਪ ਤਰਗੇ ਹੋਰਾਂ ਨੂੰ ਲੈ ਗਏ ਤਾਰ ਕੇ,
ਜਿਨ੍ਹਾਂ ਨੇ ਧਿਆਇਆ ਨਾਮ ਨੂੰ। ਜਿਨ੍ਹਾਂ ਨੇ ਧਿਆਇਆ ਨਾਮ ਨੂੰ।
ਉਹ ਜਿਨ੍ਹਾਂ ਨੇ ਧਿਆਇਆ ਨਾਮ ਨੂੰ। ਹਾਂਜੀ, ਜਿਨੀ ਨਾਮ ਧਿਆਇਆ,
ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ,
ਕੇਤੀ ਛੁੱਟੀ ਨਾਲ।
ਗੁਰਮੁਖ ਪਿਆਰਿਓ, ਧਰਮ ਰਾਜ ਦੀ ਕਚਹਿਰੀ ਵਿੱਚ ਜਾਣ ਤੋਂ ਵੀ ਬਚ ਗਏ ਜਿਨ੍ਹਾਂ ਨੇ ਉਹਨਾਂ ਦਾ ਸੰਗ ਕਰ ਲਿਆ। ਕਹਿੰਦੇ ਨਾ, ਕਿਵੇਂ ਬਚਨ ਤਾਰਦਾ ਹੈ, ਕਿਵੇਂ ਬਿਧ ਬਣਦੀ ਹੈ। ਉਹ ਮਨੁੱਖ ਨਾ ਉਹਦੇ ਮੱਝਾਂ ਰੱਖੀਆਂ ਤੇ ਕਹਿੰਦੇ ਉਹ ਦੁੱਧ ਚੋ ਕੇ ਵੇਚਿਆ ਕਰੇ। ਜਦੋਂ ਦੁੱਧ ਵੇਚਿਆ ਕਰੇ ਤੇ ਗੁਰਮੁਖ ਪਿਆਰਿਓ, ਦੁੱਧ ਦੇ ਵਿੱਚ ਪਾਣੀ ਪਾ ਦਿਆ ਕਰੇ। ਆਖੋ ਸਤਨਾਮ।
ਵਾਹਿਗੁਰੂ ਜੀ।
ਕਿਉਂਕਿ ਪਾਣੀ ਦਾ ਕਿਹੜਾ ਮੁੱਲ ਹੈ, ਪੈਸੇ ਲੱਗਦੇ ਆ। ਦੁੱਧ ਦੀ ਜਿਹੜਾ ਭਰ ਵੱਧ ਜਾਂਦਾ, ਕਿਲੋ ਦੁੱਧ ਹੈ, ਅੱਧਾ ਕਿਲੋ ਪਾਣੀ ਪਾ ਦੇ, 1.5 ਕਿਲੋ ਹੋ ਗਿਆ। 10 ਕਿਲੋ ਦੁੱਧ ਹੈ, ਵਿੱਚ 5 ਕਿਲੋ ਪਾਣੀ ਪਾਤਾ, 15 ਕਿਲੋ ਹੋ ਗਿਆ। ਉੱਥੇ ਕਿਹੜਾ ਪੈਸੇ ਲੱਗੇ ਆ? ਪਰ ਗੁਰਮੁਖ ਪਿਆਰਿਓ, ਜਿਹੜਾ ਪਾਣੀ ਪਾਤਾ ਨਾ, ਉਹਦਾ ਲੇਖਾ ਦੇਣਾ ਪੈਣਾ। ਆਖੋ ਸਤਨਾਮ। ਇਹ ਬੇਈਮਾਨੀ ਕਰ ਲਈ ਹੈ ਤੂੰ। ਸਤਿਗੁਰੂ ਜੀ ਕਹਿੰਦੇ ਨਾ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਹਾਂ, ਹੁਣ ਵੇਚੀ ਚੱਲ ਦੁੱਧ 'ਚ ਪਾਣੀ ਪਾ ਪਾ ਕੇ, ਪਰ ਪਤਾ ਤਾਂ ਉਦੋਂ ਲੱਗਣਾ ਨਾ ਜਦੋਂ ਜਿਹੜੀ ਵਾਧੂ ਦੀ ਜਿਹੜੀ ਕਮਾਈ ਕੀਤੀ ਆ, ਪਰਾਇਆ ਧਨ ਖਿੱਚ ਖਿੱਚ ਕੇ ਆਪਣੇ ਘਰ ਲਿਆਂਦਾ। ਪਤਾ ਤਾਂ ਉਦੋਂ ਲੱਗਣਾ ਜਦੋਂ ਡਾਕਟਰਾਂ ਨੂੰ ਇਹ ਦੁੱਗਣਾ ਕਰਕੇ ਦੇਣਾ ਪਿਆ, ਤਿੱਗਣਾ ਕਰਕੇ। ਪਤਾ ਤਾਂ ਉਦੋਂ ਲੱਗਣਾ ਨਾ, ਪਰ ਉਦੋਂ ਬੰਦਾ ਭੁੱਲ ਜਾਂਦਾ। ਫਿਰ ਕਹਿੰਦਾ ਜੀ ਮੇਰੇ ਨਾਲ ਰੱਬ ਨੇ ਮਾੜਾ ਕਰਤਾ। ਆਖੋ ਸਤਨਾਮ।
ਵਾਹਿਗੁਰੂ।
ਪਰ ਪਹਿਲਾਂ ਬੇਈਮਾਨੀ ਕਰਨ ਲੱਗਿਆ, ਪਰਪੰਚ ਕਰਨ ਲੱਗਿਆ ਨਹੀਂ ਵੇਖਦਾ। ਇਹ ਬੰਦੇ ਦਾ ਸੁਭਾਅ ਸੀ ਦੁੱਧ ਵੇਚਣਾ, ਦੁੱਧ ਦੇ ਵਿੱਚ ਪਾਣੀ ਪਾਉਣਾ। ਕੀ ਤਰੀਕਾ ਸੀ ਇਹਦਾ ਪਾਣੀ ਪਾਉਣ ਦਾ? ਕਹਿੰਦੇ ਇਹਦੀ ਇੱਕ ਬੇਟੀ ਸੀ ਛੋਟੀ ਜਿਹੀ, 15-16 ਸਾਲਾਂ ਦੀ। ਤੇ ਲੋਕ ਵੀ ਫਿਰ ਸਿਆਣੇ ਹੋ ਜਾਂਦੇ ਆ ਨਾ, ਜਦੋਂ ਪਤਾ ਹੋਵੇ ਵੀ ਆ ਬੇਈਮਾਨੀ ਕਰਦਾ, ਲੋਕ ਵੀ ਸਿਆਣੇ ਹੋ ਜਾਂਦੇ ਆ। ਜਿਹੜਾ ਦੁੱਧ ਲੈਣ ਆਉਂਦਾ ਗੁਰਮੁਖ ਪਿਆਰਿਓ, ਉਹ ਕਹਿੰਦਾ ਮੈਂ ਤੇਰੇ ਕੋਲੇ ਖੜ ਕੇ ਮੱਝ ਚੁਆਊਂ, ਤੇਰੇ ਕੋਲੇ ਖੜ ਕੇ, ਮੈਂ ਕੋਲੇ ਖੜੂੰ ਤੇਰੇ, ਫਿਰ ਮੇਰੇ ਸਾਹਮਣੇ ਦੁੱਧ ਚੋਈਂ, ਉਹ ਦੁੱਧ ਮੈਂ ਲੈ ਕੇ ਜਾਊਂ। ਤੇ ਗੁਰਮੁਖ ਪਿਆਰਿਓ, ਜਦੋਂ ਲੋਕ ਚੰਟ ਹੋ ਗਏ ਤੇ ਇਹਨੇ ਤਰੀਕਾ ਹੀ ਬਦਲਤਾ। ਇਹਨੇ ਤਰੀਕਾ ਕੀ ਕੀਤਾ? ਆਪਣੀ ਬੇਟੀ ਨੂੰ, ਆਪਣੀ ਲੜਕੀ ਨੂੰ ਆਵਾਜ਼ ਮਾਰਦਾ, ਪੁੱਤਰ ਆ ਬਾਲਟੀ ਗੰਦੀ ਹੈ, ਧੋ ਕੇ ਲਿਆ। ਤੇ ਉਹਨੂੰ ਸਿਖਾਇਆ ਕੀ ਹੈ? ਜਦੋਂ ਮੈਂ ਕਹੂੰ ਬਾਲਟੀ ਗੰਦੀ ਧੋ ਕੇ ਲਿਆ, ਤੇ ਤੂੰ ਕਿਲੋ ਕੁ ਵਿੱਚ ਪਾਣੀ ਪਾ ਲਿਆਈ। ਆਖੋ ਸਤਨਾਮ। ਕਿਲੋ ਕੁ ਪਾਣੀ ਪਾ ਲਿਆ ਕਰ। ਉਹਨੇ ਇਸੇ ਤਰ੍ਹਾਂ ਹੀ ਕਰਨਾ। ਇਹਦਾ ਇਹ ਵਧੀਆ ਕੰਮ ਚੱਲੀ ਗਿਆ। ਜਦੋਂ ਉਹਨੇ ਕਹਿਣਾ ਵੀ ਬਾਲਟੀ ਧੋ ਕੇ ਲਿਆ ਪੁੱਤ, ਲਿਬੜੀ ਹੈ, ਮਿੱਟੀ ਲੱਗੀ ਹੈ, ਉਹਨੇ ਜਾਣਾ ਵਿਚਾਰੀ ਨੇ, ਕਿਉਂਕਿ ਬੱਚੇ ਤਾਂ ਉਵੇਂ ਹੀ ਕਰਦੇ ਨੇ ਜਿਵੇਂ ਮਾਪਿਓ ਸਿਖਾ ਦਿੰਦੇ ਆ। ਬੱਚਾ ਜਿਹੜਾ ਕੋਰਾ ਕਾਗਜ਼ ਹੈ, ਜੋ ਮਾਪੇ ਉੱਤੇ ਲਿਖਣਗੇ ਉਹ ਤੇ ਲਿਖਿਆ ਜਾਂਦਾ ਹੈ। ਮਾਂ ਚਾਹਵੇ ਆਪਣੇ ਬੱਚੇ ਨੂੰ ਡਾਕੂ ਚੋਰ ਬਣਾ ਸਕਦੀ, ਮਾਪੇ ਚਾਹਣ ਆਪਣੇ ਬੱਚੇ ਨੂੰ ਸੰਤ ਭਗਤ ਬਣਾ ਸਕਦੇ ਆ। ਮਾਪਿਆਂ ਦੇ ਵੱਸ ਹੈ, ਜਿਹੋ ਜਿਹਾ ਘਰ ਵਿੱਚ ਰਹਿਣ ਸਹਿਣ ਉਹੋ ਜਿਹੇ ਬੱਚੇ ਹੋ ਜਾਂਦੇ। ਹੁਣ ਤੂੰ ਆਪ ਕਹਿਣਾ ਵੀ ਮੈਂ ਘਰ ਵਿੱਚ ਆਪਣੀ ਮਰਜ਼ੀ ਅਨੁਸਾਰ ਬੋਲਾਂ, ਗਾਲਾਂ ਆਦਿ ਕੱਢਾਂ, ਮਾੜਾ ਬੋਲਾਂ, ਤੇ ਫਿਰ ਬੱਚਿਆਂ ਨੂੰ ਚੰਗੀ ਸਿੱਖਿਆ ਕਿੱਥੋਂ ਆਉਣੀ ਹੈ? ਬੱਚੇ ਵੀ ਉਹੋ ਜਿਹੇ ਬਣਨਗੇ ਨਾ। ਇਹਨੇ ਸਿਖਾਇਆ ਆਪਣੀ ਬੇਟੀ ਨੂੰ, ਜਾਂਦੀ ਹੈ ਬਾਲਟੀ ਧੋਣ ਦੇ ਬਹਾਨੇ ਲਿਆਉਂਦੀ ਹੈ ਧੋ ਕੇ, ਤੇ ਕਹਿੰਦੇ ਵਿੱਚ ਪਾਣੀ ਪਾ ਲਿਆਉਂਦੀ। ਉਹ ਕਹਿੰਦਾ ਜਿਹੜਾ ਮਾਲਕ ਹੁੰਦਾ ਸਾਹਮਣੇ ਖੜਾ ਹੁੰਦਾ, ਚਲੋ ਮੇਰੇ ਸਾਹਮਣੇ ਚੋਇਆ ਦੁੱਧ ਪਿਓਰ ਹੈ, ਲੈ ਜਾਂਦਾ ਅਗਲਾ, ਵਿਸ਼ਵਾਸ ਕਰ ਲੈਂਦਾ। ਚੱਲਦਾ ਰਿਹਾ ਕੰਮ। ਨਾਲ ਆਪਣੀ ਬੇਟੀ ਨੂੰ, ਆਪਣੀ ਬੱਚੀ ਨੂੰ ਕਹਿੰਦਾ, ਪੁੱਤ ਇਹਨਾਂ ਦੇ ਨਗਰ 'ਚ ਨਾ ਇੱਕ ਪੱਟਿਆਂ ਦਾ ਵਿਹੜਾ ਵੱਜਦਾ ਸੀ, ਇਹਨੇ ਨਾਮ ਰੱਖਿਆ ਸੀ ਪੱਟਿਆਂ ਦਾ ਵਿਹੜਾ, ਪੁੱਤ ਉੱਥੇ ਨਾ ਜਾਈਂ, ਭੁੱਲ ਕੇ ਨਾ ਚਲੀ ਜਾਈਂ ਕਿਤੇ ਪੱਟਿਆਂ ਦੇ ਵਿਹੜੇ। ਕਿਉਂ? ਕਿਉਂਕਿ ਉੱਥੇ ਕੀ ਹੁੰਦਾ ਸੀਗਾ, ਉੱਥੇ ਜਿਵੇਂ ਆਪਾਂ ਜੁੜਦੇ ਹਾਂ ਨਾ ਦਸਵੀਂ ਦੇ ਦਿਹਾੜੇ ਤੇ, ਜਿਵੇਂ ਹੁਣ ਗੁਰਮਤਿ ਸਮਾਗਮ ਹੋਏ, ਉਹਨਾਂ ਨੇ ਵੀ ਇੱਕ ਦਿਨ ਪੱਕਾ ਰੱਖਿਆ ਸੀ। ਗੁਰਮੁਖ ਪਿਆਰਿਓ, ਅੰਮ੍ਰਿਤ ਵੇਲਾ ਉਹ ਰੋਜ਼ਾਨਾ ਹੀ ਜੁੜਿਆ ਕਰਦੇ ਸੀ। ਉਹਨਾਂ ਨੇ ਪੱਕਾ ਕੀਤਾ ਸੀ ਵੀ ਇਸ ਸਮੇਂ ਅਸੀਂ ਇੱਥੇ ਆਇਆ ਕਰਾਂਗੇ, ਅਕਾਲ ਪੁਰਖ ਦੇ ਗੁਣ ਗਾਇਆ ਕਰਾਂਗੇ ਜੁੜ ਮਿਲ ਕੇ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਜਿੱਥੇ ਸਾਰੇ ਜੁੜ ਮਿਲ ਕੇ ਬੈਠ ਕੇ ਗੁਰੂ ਨੂੰ ਚੇਤੇ ਕਰਦੇ, ਉੱਥੇ ਰੱਬ ਪਰਮੇਸ਼ਰ ਆਪ ਆਉਂਦਾ ਹੈ। ਉਹਨਾਂ ਨੇ ਸਾਧ ਸੰਗਤ ਦਾ ਇਹ ਤਰੀਕਾ ਅਪਣਾਇਆ ਹੋਇਆ ਸੀ, ਸਾਰੇ ਜਾਣੇ ਇਕੱਠੇ ਹੋ ਕੇ ਸਤਸੰਗ ਕਰਦੇ ਆ। ਤੇ ਜਿਹੜਾ ਦੁੱਧ ਪਾਉਂਦਾ ਨਾ, ਆਹ ਜਿਹੜਾ ਦੁੱਧ ਵੇਚਦਾ ਹੈ, ਪਾਣੀ ਪਾਉਂਦਾ ਦੁੱਧ 'ਚ, ਇਹਨੇ ਆਪਣੀ ਬੇਟੀ ਨੂੰ ਖਾਸ ਕਰਕੇ ਕਿਹਾ ਹੋਇਆ, ਪੁੱਤ ਕਿਤੇ ਭੁਲੇਖੇ ਨਾਲ ਵੀ ਪੱਟੇ ਹੋਇਆਂ ਦੇ ਵਿਹੜੇ ਨਾ ਚਲੀ ਜਾਈਂ ਤੂੰ। ਉਹ ਕਹਿੰਦੇ ਠੀਕ ਆ ਬਾਪੂ, ਨਹੀਂ ਜਾਂਦੀ। ਚੱਲਦਾ ਰਿਹਾ ਸਮਾਂ, ਚੱਲਦਾ ਰਿਹਾ। ਗੁਰਮੁਖ ਪਿਆਰਿਓ, ਬੱਚਿਆਂ ਦਾ ਸੁਭਾਅ ਹੁੰਦਾ, ਬੱਚੇ ਨੂੰ ਜਿਹੜੀ ਗੱਲ ਤੋਂ ਰੋਕੀਏ ਨਾ, ਉਹ ਜ਼ਿਆਦੇ ਕਰਦੇ। ਆਖੋ ਸਤਨਾਮ। ਬੱਚਿਆਂ ਦਾ ਸੁਭਾਅ ਹੁੰਦਾ, ਕਹਿ ਦੋ ਤੁਸੀਂ ਵੀ ਆਹ ਨਾ ਕਰ ਪੁੱਤ, ਉਹਨੇ ਜ਼ਿਆਦੇ ਕਰਨਾ। ਸੁਭਾਅ ਹੁੰਦਾ ਬੱਚਿਆਂ ਦਾ। ਪਿਤਾ ਬਾਪੂ ਕਿਸੇ ਦਿਨ ਕਿਤੇ ਕੰਮ ਚਲਾ ਗਿਆ ਰਿਸ਼ਤੇਦਾਰੀ 'ਚ, ਤੇ ਇੱਕ ਬੇਟੀ ਦੇ ਆ ਗਿਆ ਮਨ ਵਿੱਚ ਵੀ ਬਾਪੂ ਕਹਿੰਦਾ ਹੁੰਦਾ ਪੱਟੇ ਹੋਇਆਂ ਦੇ ਵਿਹੜੇ 'ਚ ਨਾ ਜਾਈਂ। ਆ ਗਿਆ ਚੇਤਾ, ਚੱਲ ਪਹਿਲਾਂ ਉੱਥੇ ਹੀ ਚੱਲਦੀ ਆਂ, ਦੇਖ ਕੇ ਆਉਣੀ ਵੀ ਕੀ ਗੱਲ ਹੈ, ਵੀ ਪੱਟੇ ਹੋਇਆਂ ਦੇ ਵਿਹੜਿਆਂ 'ਚ ਜਾਣ ਤੋਂ ਕਿਉਂ ਰੋਕਦਾ ਮੈਨੂੰ। ਗੁਰਮੁਖ ਪਿਆਰਿਓ, ਅੱਜ ਦਿਨ ਚੜ੍ਹਿਆ, ਤੇ ਲੜਕੀ ਨਾ ਪੱਟੇ ਹੋਇਆਂ ਦੇ ਵਿਹੜੇ 'ਚ ਜਾ ਵੜੀ। ਉੱਥੇ ਸਤਸੰਗ ਹੋ ਰਹੀ ਹੈ, ਜਿਵੇਂ ਆਪਾਂ ਬੈਠੇ ਨਾ ਸਤਸੰਗ। ਸਤਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀ। ਇੱਕ ਨਾਮ ਦੀ ਗੱਲ ਹੋ ਰਹੀ ਉੱਥੇ, ਸਤਸੰਗ ਕਰ ਰਹੇ, ਇਹ ਵੀ ਬਹਿ ਗਈ ਜਾ ਕੇ ਮਗਰ ਜੇ। ਉੱਥੇ ਸਤਪੁਰਖ ਮਹਾਂਪੁਰਖ ਕੀ ਕਹਿ ਰਹੇ ਆ? ਉਹੀ ਬਚਨ ਜਿਹੜਾ ਭਗਤ ਕਬੀਰ ਜੀ ਕਹਿੰਦੇ ਆ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨ ਬੇਰਾ ਤੇਰੇ ਜੀ ਪੈ ਲੀਜੈ। ਛਿਨ ਛਿਨ ਤਨ ਸੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੈ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨਾ ਜਪੈ ਸਵੇਰਾ। ਕਿਉਂ ਬੇਈਮਾਨੀਆਂ ਕਰਦਾ ਹੈ, ਕਿਉਂ ਵਿਕਾਰ ਕਰਦਾ, ਕਿਉਂ ਲੁੱਟਾਂ ਖੋਹਾਂ ਕਰ ਕਰਕੇ ਆਪਣੇ ਘਰ ਲਿਆਉਣ ਦਾ ਯਤਨ ਕਰਦਾ ਹੈ? ਜਿਨ੍ਹਾਂ ਵਾਸਤੇ ਕਰਦਾ ਹੈ, ਉਹਨਾਂ ਨੇ ਪਾਪ ਨਹੀਂ ਵੰਡਾਉਣੇ, ਲੇਖਾ ਤਾਂ ਤੈਨੂੰ ਇਕੱਲੇ ਨੂੰ ਹੀ ਦੇਣਾ ਪੈਣਾ। ਆਖੋ ਸਤਨਾਮ। ਉਹ ਕਹਿ ਰਹੇ ਆ, ਬਚਨ ਕਹਿ ਰਹੇ ਆ ਸੰਗਤ ਦੇ ਵਿੱਚ, ਬੇਈਮਾਨੀ ਨਹੀਂ ਕਰਨੀ ਚਾਹੀਦੀ। ਕੀ ਕਹਿ ਰਹੇ ਹੋ?
ਜਿਹੜੇ ਲੁਕ ਲੁਕ ਪਾਪ ਕਮਾਉਣੇ, ਲੇਖਾ ਦੇਣਾ ਤੇਰੀ ਜਾਨ ਨੇ। ਜਿਹੜੇ ਲੁਕ ਲੁਕ ਪਾਪ ਕਮਾਉਣ, ਲੇਖਾ ਦੇਣਾ ਤੇਰੀ ਜਾਨ ਨੇ। ਲੇਖਾ ਦੇਣਾ ਜੀ ਤੇਰੀ ਜਾਨ ਨੇ, ਲੇਖਾ ਦੇਣਾ ਜੀ ਪਿਆਰਿਆ ਤੇਰੀ ਜਾਨ ਨੇ, ਲੇਖਾ ਦੇਣਾ। ਜਿਹੜੇ ਲੁਕ ਲੁਕ ਪਾਪ ਕਮਾਉਣ, ਲੇਖਾ ਦੇਣਾ ਤੇਰੀ। ਜਿਹੜੇ ਲੁਕ ਲੁਕ ਪਾਪ ਕਮਾਉਣ, ਲੇਖਾ ਦੇਣਾ।
ਲੇਖਾ ਦੇਣਾ ਤੇਰੀ ਜਾਨ ਨੇ। ਲੇਖਾ ਦੇਣਾ ਤੇਰੀ ਜਾਨ। ਹਾਂਜੀ, ਬਹੁ ਪਰਪੰਚ ਕਰ ਪਰ ਧਨ ਲਿਆਵੈ ਸੁਤ ਦਾਰਾ ਤੈਂ। ਮਨ ਮੇਰੇ ਕੂਨੇ ਕਪਟ ਨ ਕੀਜੈ ਅੰਗ ਦੀ ਬੈਨ।
ਨਵੇੜਾ ਤੇਰੇ ਨਾਲ ਹੋਣਾ, ਤੇਰੇ ਜੀ ਨਾਲ। ਇਹ ਬਚਨ ਕਰ ਰਹੇ ਆ। ਤੇ ਗੁਰਮੁਖ ਪਿਆਰਿਓ, ਸਾਧ ਸੰਗਤ ਦੀ ਸਮਾਪਤੀ ਹੋਈ। ਜਾ ਕੇ ਲੜਕੀ ਨੇ ਪੁੱਛਿਆ, ਬਾਬਾ ਜੀ ਤੁਸੀਂ ਕਹਿ ਰਹੇ ਸੀ ਵੀ ਵਿਕਾਰ ਨਾ ਕਰੋ, ਬੇਈਮਾਨੀ ਨਾ ਕਰੋ, ਝੂਠ ਨਾ ਬੋਲੋ, ਮਾੜਾ ਨਾ ਕਰੋ, ਬੇਈਮਾਨੀ ਹੁੰਦੀ ਕੀ ਹੈ? ਉਹਨਾਂ ਨੇ ਦੱਸਿਆ ਵੀ ਜੇ ਗੁਰਮੁਖ ਪਿਆਰੋ, ਉਹਨਾਂ ਨੇ ਤਰੀਕੇ ਨਾਲ ਸਮਝਾਇਆ ਵੀ ਬੇਈਮਾਨੀ ਆ ਹੁੰਦੀ। ਉਹ ਕਹਿਣ ਲੱਗੇ ਵੀ ਅਸੀਂ ਵੀ ਦੁੱਧ 'ਚ ਪਾਣੀ ਪਾਉਂਦੇ ਆ, ਵੀ ਇਹ ਵੀ ਬੇਈਮਾਨੀ ਹੋਈ ਫਿਰ। ਉਹ ਸਤਿਪੁਰਖ ਕਹਿਣ ਲੱਗੇ, ਹਾਂ ਇਹ ਬੇਈਮਾਨੀ ਹੈ, ਇਹਦਾ ਲੇਖਾ ਦੇਣਾ ਪੈਣਾ। ਜਿਹੜੀ ਤੁਸੀਂ ਮਾਇਆ ਕਮਾਉਂਦੇ, ਮਾਇਆ ਚੰਗੇ ਪਾਸੇ ਨਹੀਂ ਲੱਗਣੀ, ਮਾੜੇ ਪਾਸੇ ਲੱਗੂਗੀ। ਵੈਦਾਂ ਨੂੰ, ਡਾਕਟਰਾਂ ਨੂੰ, ਹਕੀਮਾਂ ਨੂੰ ਦੇਣੀ ਪਊਗੀ। ਜਿਹੜਾ ਸਰੀਰ ਤੇ ਕਸ਼ਟ ਆਉਣਾ ਉਹ ਅੱਡ ਵੱਖਰਾ, ਮਾਇਆ ਵੀ ਚਲੀ ਜਾਂਦੀ ਉੱਥੋਂ। ਕਰੋੜ ਕਮਾ ਲਓ ਤੁਸੀਂ ਬੇਈਮਾਨੀ ਦਾ, ਗੁਰਮੁਖ ਪਿਆਰਿਓ ਆਂਦੇ ਸਾਰੇ ਨੇ ਚਲੇ ਜਾਣਾ, ਦੁੱਗਣਾ ਹੋ ਕੇ ਜਿਹੜਾ ਸਰੀਰ ਨੂੰ ਦੁਖੀ ਕਰਕੇ ਜਾਣਾ ਉਹ ਵੱਖਰਾ। ਆਖੋ ਸਤਨਾਮ। ਸਤਿਗੁਰੂ ਦੀ ਬਾਣੀ ਕਹਿੰਦੀ ਨੇ, ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ। ਕਹਿੰਦੇ ਆ ਬੇਈਮਾਨੀ, ਇਹ ਨਾ ਕਰਿਆ ਕਰੋ। ਕਹਿਣ ਲੱਗੀ ਨਹੀਂ ਕਰਦੀ। ਬੱਚਿਆਂ ਦੀ ਗੱਲ ਛੇਤੀ ਪੱਕ ਜਾਂਦੀ। ਘਰ ਆਈ, ਗੁਰਮੁਖ ਪਿਆਰਿਓ ਅੱਜ ਹੱਥ ਜੋੜਿਆ ਹੀ ਵੀ ਅੱਜ ਤੋਂ ਬਾਅਦ ਬੇਈਮਾਨੀ ਨਹੀਂ ਕਰਨੀ, ਇਹ ਤਾਂ ਮਾੜਾ ਕੰਮ, ਇਹ ਨਹੀਂ ਕਰਨਾ। ਤੇ ਅੱਜ ਬਾਪੂ ਆ ਗਿਆ ਘਰ, ਪਿਤਾ ਆ ਗਿਆ। ਉਸੇ ਤਰ੍ਹਾਂ ਕਹਿੰਦੇ ਵੀ ਜਦੋਂ ਮਾਲਕ ਦੁੱਧ ਲੈਣ ਆਇਆ, ਆਪਣੀ ਬੇਟੀ ਨੂੰ ਆਵਾਜ਼ ਮਾਰੀ, ਪੁੱਤਰ ਆ ਬਾਲਟੀ ਲਿਬੜੀ ਐ, ਮਿੱਟੀ ਲੱਗੀ ਐ, ਇਹਨੂੰ ਧੋ ਕੇ ਲਿਆ ਇਹਨੂੰ। ਗਈ ਗੁਰਮੁਖ ਪਿਆਰਿਓ, ਧੋਤਾ ਚੰਗੀ ਤਰ੍ਹਾਂ ਸਵਾਰ ਕੇ ਬਾਲਟੀ ਨੂੰ ਬਾਪੂ ਦੇ ਮੂਹਰੇ ਲਿਆ ਕੇ ਰੱਖਤੀ। ਅੱਜ ਪਾਣੀ ਨਹੀਂ ਪਾਇਆ। ਬਾਪੂ ਫੇਰ ਸੋਚਦਾ ਵੀ ਪਾਣੀ ਪਾਉਣਾ ਭੁੱਲ ਗਈ ਸ਼ਾਇਦ। ਕਹਿੰਦਾ, ਪੁੱਤਰ ਆ ਬਾਲਟੀ ਨੂੰ ਮਿੱਟੀ ਲੱਗੀ ਐ, ਧੋ ਕੇ ਲਿਆ। ਫੇਰ ਗਈ, ਚੰਗੀ ਤਰ੍ਹਾਂ ਸਵਾਰ ਕੇ ਧੋ ਕੇ ਕੱਪੜੇ ਨਾਲ ਸਾਫ਼ ਕਰਕੇ ਲਿਆ ਕੇ ਬਾਪੂ ਦੇ ਮੂਹਰੇ ਰੱਖਤੀ। ਤਿੰਨ ਵਾਰੀ, ਤੀਜੀ ਵਾਰ ਫੇਰ ਕਿਹਾ, ਫੇਰ ਉਸੇ ਤਰ੍ਹਾਂ ਸਾਫ਼ ਕਰਕੇ ਲਿਆ ਕੇ ਬਾਲਟੀ ਮੂਹਰੇ ਰੱਖਤੀ। ਚਲੋ ਦੁੱਧ ਚੋ ਕੇ ਮਾਲਕ ਨੂੰ ਤੋਰ ਦਿੱਤਾ। ਜਿਹੜਾ ਮਾਲਕ ਦੁੱਧ ਲੈਣ ਆਇਆ ਸੀ, ਬਾਅਦ ਵਿੱਚ ਪੁੱਛਿਆ, ਪੁੱਤਰ ਅੱਜ ਪਾਣੀ ਕਿਉਂ ਨਹੀਂ ਪਾਇਆ ਤੂੰ? ਪਾਣੀ ਕਿਉਂ ਨਹੀਂ ਪਾਇਆ ਦੁੱਧ ਵਿੱਚ? ਤੈਨੂੰ ਕਿਹਾ ਸੀ ਬਾਲਟੀ ਧੋ ਕੇ ਲਿਆ। ਆਪਣਾ ਤਾਂ ਕੋਡ ਵਰਡ ਹੀ ਇਹ ਹੈ ਵੀ ਜਦੋਂ ਮੈਂ ਕਹੂੰਗਾ ਵੀ ਪਾਣੀ ਬਾਲਟੀ ਧੋ ਕੇ ਲਿਆ ਤੇ ਤੂੰ ਪਾਣੀ ਪਾ ਕੇ ਲਿਆਉਣਾ, ਤੇ ਤੂੰ ਬਾਲਟੀ ਧੋ ਕੇ ਤਾਂ ਲਿਆਈ ਪਰ ਪਾਣੀ ਨਹੀਂ ਪਾ ਕੇ ਲਿਆਈ। ਕਹਿਣ ਲੱਗੀ, ਬਾਪੂ ਇਹ ਬੇਈਮਾਨੀ ਹੈ, ਇਹ ਮਾੜਾ ਕੰਮ ਹੈ, ਅਸੀਂ ਬੇਈਮਾਨੀ ਨਹੀਂ ਕਰਨੀ। ਆਖੋ ਸਤਨਾਮ। ਕਹਿਣ ਲੱਗਿਆ, ਤੈਨੂੰ ਸਿਖਾਇਆ ਕਿਹਨੇ ਵੀ ਬੇਈਮਾਨੀ ਨਹੀਂ ਕਰਨੀ?
ਕਹਿਣ ਲੱਗੀ, ਤੂੰ ਮੈਨੂੰ ਰੋਕਿਆ ਸੀ ਨਾ ਵੀ ਪੱਟੇ ਹੋਇਆਂ ਦੇ ਵਿਹੜੇ 'ਚ ਨਾ ਜਾਈਂ, ਮੈਂ ਉੱਥੇ ਗਈ ਸੀ, ਉੱਥੇ ਸਤਪੁਰਖ ਸੰਤਪੁਰਖ ਸੰਤ ਮਹਾਰਾਜ ਉੱਥੇ ਜਿਹੜੇ ਕਥਾ ਕਰਦੇ ਆ ਨਾ ਸੰਤ, ਉਹਨਾਂ ਨੇ ਉਪਦੇਸ਼ ਦਿੱਤਾ ਸੀ ਵੀ ਬੇਈਮਾਨੀ ਨਹੀਂ ਕਰਨੀ ਚਾਹੀਦੀ, ਬੇਈਮਾਨੀ ਕਰਨੀ ਮਾੜਾ ਕੰਮ ਹੈ, ਉਹਨਾਂ ਨੇ ਕਿਹਾ ਸੀ। ਤੇ ਗੁਰਮੁਖ ਪਿਆਰਿਓ, ਇਹ ਤਾਂ ਨਹੀਂ ਸੋਚਿਆ ਵੀ ਮੇਰੀ ਧੀ ਜਿਹੜੀ ਹੈ ਚੰਗੇ ਪਾਸੇ ਲੱਗੀ, ਚੱਲ ਕੋਈ ਬਚਨ ਪਕਾਇਆ ਅੰਦਰ। ਕਹਿਣ ਲੱਗਿਆ, ਮੈਂ ਤੈਨੂੰ ਰੋਕਿਆ ਸੀ ਵੀ ਪੱਟੇ ਹੋਇਆਂ ਦੇ ਵਿਹੜੇ ਨਾ ਜਾਈਂ, ਤੂੰ ਮੇਰੇ ਆਖੇ ਤੋਂ ਬਿਨਾਂ, ਮੇਰੇ ਪੁੱਛੇ ਤੋਂ ਬਿਨਾਂ, ਮੈਂ ਤੈਨੂੰ ਰੋਕਿਆ ਸੀ ਤਾਂ ਵੀ ਤੂੰ ਚਲੀ ਗਈ। ਮੈਂ ਤੇਰਾ ਵਿਆਹ ਨਾ ਕਿਸੇ ਇਹੋ ਜਿਹੇ ਨਾਲ ਕਰਾਊਂਗਾ ਜਿਹੜਾ ਤੈਨੂੰ ਸਦਾ ਦੁਖੀ ਰੱਖੇ। ਆਖੋ ਸਤਨਾਮ। ਕਹਿੰਦਾ ਜਿਹੜਾ ਤੈਨੂੰ ਦੁਖੀ ਰੱਖੇ ਨਾ, ਉਹਦੇ ਨਾਲ ਤੇਰਾ ਵਿਆਹ ਕਰਾਉਣਾ ਮੈਂ। ਹੁਣ ਗੁਰਮੁਖ ਪਿਆਰਿਓ, ਪਹਿਲਾਂ ਵਾਲੇ ਰਾਜੇ ਸੀ ਜਿਹੜੇ ਕਹਿੰਦੇ ਨਾ ਸੁਣਦੇ ਹੁੰਦੇ ਸੀ ਪਰਜਾ ਦੇ ਜਾ ਕੇ ਦੁੱਖ। ਕਿਵੇਂ ਸੁਣਦੇ ਸੀ? ਭੇਖ ਬਦਲ ਕੇ ਨਾ। ਅੱਜ ਵਾਲੇ ਰਾਜੇ ਨਹੀਂ, ਆਪ ਮੌਜਾਂ ਮਾਰਦੇ, ਪਰਜਾ ਦੁਖੀ ਹੋਵੇ ਤੇ ਦੁਖੀ ਹੋਵੇ, ਸਾਨੂੰ ਕੀ, ਅਸੀਂ ਤਾਂ ਰਾਜੇ ਬਣ ਗਏ ਬਸ। ਪਹਿਲਾਂ ਵਾਲੇ ਰਾਜੇ ਪਰਜਾ ਦੀ ਪੁੱਛ ਪੜਤਾਲ ਕਰਦੇ ਸੀ, ਭੇਸ ਬਦਲ ਕੇ, ਆਪਣਾ ਪਹਿਰਾਵਾ ਬਦਲ ਕੇ ਪਰਜਾ ਦੇ ਦੁੱਖ ਸੁੱਖ ਸੁਣਦੇ ਸੀ ਜਾ ਕੇ ਵੀ ਸਾਡੀ ਪਰਜਾ ਦੁਖੀ ਤਾਂ ਨਹੀਂ ਸਾਡੇ ਰਾਜ ਵਿੱਚ। ਬੜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਗੁਰਮੁਖ ਪਿਆਰਿਓ, ਜਦੋਂ ਇਹ ਆਪਣੀ ਬੇਟੀ ਨੂੰ ਗਾਲਾਂ ਕੱਢੀ ਜਾਂਦਾ ਨਾ ਵੀ ਤੂੰ ਮੇਰੇ ਪੁੱਛੇ ਤੋਂ ਬਿਨਾਂ ਗਈ ਪੱਟੇ ਹੋਇਆਂ ਦੇ ਵਿਹੜੇ, ਉਹ ਕਹਿਣ ਲੱਗੀ, ਬਾਪੂ ਉਹ ਪੱਟੇ ਹੋਏ ਨਹੀਂ, ਉਹਨਾਂ ਦੀਆਂ ਜੜ੍ਹਾਂ ਤਾਂ ਪਤਾਲਾਂ ਵਿੱਚ ਲੱਗੀਆਂ ਹੋਈਆਂ। ਆਖੋ ਸਤਨਾਮ। ਜਿਹੜੇ ਸੰਗਤ ਕਰਦੇ ਆ ਨਾ, ਸਤ ਸੰਗਤ ਵਿੱਚ ਜਾਂਦੇ ਆ, ਉਹਨਾਂ ਦੀਆਂ ਜੜ੍ਹਾਂ ਕੌਣ ਪੱਟ ਸਕਦਾ? ਬਾਪੂ ਪੱਟਿਆ ਤਾਂ ਤੂੰ ਗਿਆ, ਬੇਈਮਾਨੀ ਦੇ ਵਸ ਇੰਨੇ ਮਾੜੇ ਕੰਮ ਕਰੀ ਜਾਂਦਾ। ਉਹ ਤਾਂ ਜੁੜੇ ਹੋਏ, ਉਹਨਾਂ ਦੀਆਂ ਜੜ੍ਹਾਂ ਤਾਂ ਪਤਾਲਾਂ ਵਿੱਚ ਲੱਗੀਆਂ, ਬਹੁਤ ਡੂੰਘੀਆਂ ਜੜ੍ਹਾਂ ਉਹਨਾਂ ਦੀਆਂ, ਉਹ ਪੱਟੇ ਹੋਏ ਨਹੀਂ। ਪੱਟੇ ਹੋਏ ਤਾਂ ਆਪਾਂ ਜਿਹੜੇ ਪੈਸੇ ਦੇ 4 ਰੁਪਈਆਂ ਬਦਲੇ ਇੰਨੀ ਬੇਈਮਾਨੀ ਕਰਦੇ। ਕਹਿੰਦਾ ਤੂੰ ਅੱਗੇ ਬੋਲਦੀ ਐ, ਖੜ ਜਾ, ਮੈਂ ਤੇਰਾ ਰਿਸ਼ਤਾ ਲੱਭ ਕੇ ਨਾ ਕਿਸੇ ਗਰੀਬ ਘਰ ਦਾ, ਮਾੜੇ ਘਰ ਦਾ ਤੇਰਾ ਵਿਆਹ ਕਰਾਂ। ਤੇ ਗੁਰਮੁਖ ਪਿਆਰਿਓ, ਇੱਧਰ ਰਾਜਾ ਪਰਜਾ ਦਾ ਦੁੱਖ ਵੇਖਣ ਆਇਆ ਸੀ, ਉਹਨੇ ਦੇਖਿਆ ਵੀ ਇਸ ਘਰ ਵਿੱਚ ਰੌਲਾ ਕਿਵੇਂ ਪੈ ਰਿਹਾ। ਤੇ ਗੁਰਮੁਖ ਪਿਆਰਿਓ, ਇੱਕ ਨਿੱਕੀ ਜਿਹੀ ਬੱਚੀ 16-17 ਸਾਲਾਂ ਦੀ, ਉਹਨੂੰ ਉਹਦਾ ਪਿਤਾ ਲੜ ਰਿਹਾ ਵੀ ਤੇਰਾ ਮੈਂ ਵਿਆਹ ਕਿਸੇ ਗਰੀਬ ਘਰ ਕਰੂੰ ਜਿਹੜਾ ਤੈਨੂੰ ਦੁਖੀ ਰੱਖੇ ਹਮੇਸ਼ਾ। ਸੱਦ ਲਿਆ ਦਰਬਾਰ ਵਿੱਚ, ਹਾਂ ਬਈ ਤੂੰ ਆਪਣੀ ਬੇਟੀ ਨੂੰ ਲੜਦਾ ਸੀ? ਕਹਿਣ ਲੱਗਿਆ ਜੀ ਮੇਰੇ ਬਿਨਾਂ ਪੁੱਛੇ ਤੋਂ, ਮੈਂ ਰੋਕਿਆ ਵੀ ਸੀ, ਇਹ ਉੱਥੇ ਗਈ। ਤੇ ਉਹਨੂੰ ਪੁੱਛਿਆ ਕੀ ਲੈਣ ਗਈ ਸੀ? ਉੱਥੇ ਸਾਧ ਸੰਗਤ ਹੁੰਦੀ ਹੈ। ਗੁਰਮੁਖ ਪਿਆਰਿਓ, ਬੇਟੀ ਨੇ ਦੱਸਿਆ ਵੀ ਉੱਥੇ ਸਤਪੁਰਖ ਜੁੜਦੇ ਆ, ਸਤਸੰਗ ਹੁੰਦੀ ਹੈ, ਮੈਂ ਉੱਥੇ ਬਚਨ ਸੁਣ ਕੇ ਆਈ ਹਾਂ। ਕੀ ਬਚਨ ਸੁਣਿਆ? ਬੇਈਮਾਨੀ ਕਰਨੀ ਮਾੜੀ ਹੈ, ਦੁੱਧ 'ਚ ਪਾਣੀ ਪਾਉਣਾ ਮਾੜਾ ਹੈ। ਇਹੀ ਮੈਂ ਆਪਣੇ ਪਿਤਾ ਨੂੰ ਕਹਿ ਰਹੀ ਸੀ, ਬਾਪੂ ਇਹ ਆਪਾਂ ਕੰਮ ਨਹੀਂ ਕਰਨਾ, ਮੇਰਾ ਬਾਪੂ ਮੈਨੂੰ ਲੜਦਾ। ਤੇ ਗੁਰਮੁਖ ਪਿਆਰਿਓ, ਜਿਹੜਾ ਰਾਜਾ ਧਰਮੀ ਹੈ ਨਾ, ਜਿਹੜਾ ਪਰਜਾ ਦੇ ਦੁੱਖ ਸੁਣਨ ਗਿਆ, ਉਹ ਸੱਚ ਦਾ ਸਾਥ ਕਿਉਂ ਨਾ ਦੇਵੇ?
ਉਹਦੇ ਪਿਤਾ ਨੂੰ ਕਹਿਣ ਲੱਗਿਆ, ਉਹ ਮੂਰਖਾ, ਤੂੰ ਪਾਗਲ ਹੈ, ਐਡੀ ਚੰਗੀ ਮੱਤ ਵਾਲੀ ਤੈਨੂੰ ਧੀ ਮਿਲੀ ਹੈ ਤੇ ਤੂੰ ਉਹਦਾ ਵਿਆਹ ਐਸੇ ਨਾਲ ਕਰਾਉਣਾ ਚਾਹੁੰਦਾ ਜਿਹੜਾ ਇਹਨੂੰ ਦੁਖੀ ਰੱਖੇ। ਤੇਰੇ ਨਾਲੋਂ ਪਾਗਲ ਵੱਡਾ ਕੌਣ ਹੋ ਸਕਦਾ ਹੈ? ਤੂੰ ਤਾਂ ਮੂਰਖ ਹੈ, ਤੈਨੂੰ ਇੰਨੀ ਚੰਗੀ ਔਲਾਦ ਮਿਲੀ ਹੈ ਤੇ ਤੂੰ ਹੱਥ ਜੋੜ ਕੇ ਸ਼ੁਕਰਾਨਾ ਕੀ ਕਰਨਾ, ਤੂੰ ਤਾਂ ਇਹਨੂੰ ਹੋਰ ਲੜੀ ਜਾਂਦਾ ਉੱਪਰੋਂ। ਪਰਮਾਤਮਾ ਨੇ ਵਿਧ ਬਣਾਈ। ਗੁਰਮੁਖ ਪਿਆਰਿਓ, ਰਾਜੇ ਦਾ ਮਨ ਬਦਲਿਆ। ਰਾਜੇ ਦੇ 4-5 ਪੁੱਤਰ ਸੀ। ਉਹ ਰਾਜਾ ਕਹਿਣ ਲੱਗਿਆ, ਲੈ ਸੁਣ ਲੈ, ਤੂੰ ਕਹਿਣਾ ਨਾ ਵੀ ਇਹਦਾ ਘਰ ਮੈਂ ਵਿਆਹ ਇਹਦਾ ਗਰੀਬ ਘਰੇ ਕਰਨਾ, ਯਾਦ ਰੱਖੀ ਮੇਰੇ ਪੁੱਤਰ ਦੀ ਘਰ ਵਾਲੀ ਬਣੂ, ਮੇਰੀ ਨੂੰਹ ਬਣੂਗੀ। ਅੱਜ ਤੋਂ ਬਾਅਦ ਇਹ ਮੇਰੀ ਨੂੰਹ ਹੈ, ਮੈਂ ਤੇਰੇ ਘਰ ਬਰਾਤ ਲੈ ਕੇ ਆਊਂ, ਮੈਂ ਇਹਨੂੰ ਆਪਣੀ ਨੂੰਹ ਬਣਾਉਣੀ ਚਾਹੁੰਦਾ। ਆਖੋ ਸਤਨਾਮ ਬਦਲਤਾ ਨਾ ਸਾਰਾ ਕੁਝ।
ਵਾਹਿਗੁਰੂ ਜੀ।
ਇੱਕ ਬਚਨ ਸੁਣਿਆ ਸੀ, ਇੱਕ ਬਚਨ, ਇੱਕ ਅੱਖਰ ਹੀ ਹਿਰਦੇ ਵਿੱਚ ਵਸਿਆ ਸੀ, ਬੇਈਮਾਨੀ ਨਹੀਂ ਕਰਨੀ। ਤੇ ਗੁਰਮੁਖ ਪਿਆਰਿਓ, ਰਾਜੇ ਦੀ ਨੂੰਹ ਬਣਾਤੀ। ਆਖੋ ਸਤਨਾਮ। ਪਿਤਾ ਕਹਿੰਦਾ ਸੀ ਮੈਂ ਗਰੀਬਾਂ ਦੇ ਵਿਆਹੁਣੀ ਹੈ ਜਿਹੜਾ ਤੈਨੂੰ ਦੁਖੀ ਕਰੇ, ਪਰ ਹੁੰਦਾ ਤਾਂ ਉਹ ਹੈ ਨਾ ਜਿਹੜਾ ਮਾਲਕ ਚਾਹੁੰਦਾ ਹੈ।
ਵਾਹਿਗੁਰੂ ਜੀ।
ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਰਾਜਾ ਕਹਿੰਦਾ ਮੈਂ ਆਪਣੇ ਘਰ ਇਹਨੂੰ ਲਿਆਉਣਾ ਚਾਹੁੰਦਾ, ਇੰਨੀ ਚੰਗੀ ਮੱਤ ਵਾਲੀ, ਇੰਨੀ ਚੰਗੀ ਸੋਚ ਵਾਲੀ, ਜੇ ਸਾਡੇ ਘਰ ਆ ਗਈ ਨਾ ਤੇ ਸਾਨੂੰ ਇਹਨੇ ਤਾਰ ਦੇਣਾ। ਆਖੋ ਸਤਨਾਮ। ਇਸ ਕਰਕੇ ਕਿਹਾ ਜਾਂਦਾ ਇੱਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ। ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ।
ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ।
ਜੀਵਨ ਜੀ ਨਿਹਾਲ ਹੋ ਗਿਆ, ਜੀਵਨ ਜੀ ਨਿਹਾਲ ਹੋ ਗਿਆ।
ਜੀਵਨ ਜੀ ਨਿਹਾਲ ਹੋ ਗਿਆ। ਜੀਵਨ ਜੀ ਨਿਹਾਲ ਹੋ ਗਿਆ।
ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ,
ਜੀਵਨ ਨਿਹਾਲ ਹੋ ਗਿਆ।
ਇੱਕ
ਅੱਖਰ ਜਿਨ੍ਹਾਂ ਦੇ ਮਨ ਵਸਿਆ,
ਜੀਵਨ ਨਿਹਾਲ ਹੋ ਗਿਆ।
ਜਿਨ੍ਹਾਂ ਦੇ ਮਨ ਵਸਿਆ,
ਜੀਵਨ ਨਿਹਾਲ ਹੋ ਗਿਆ। ਜਿਨ੍ਹਾਂ ਦੇ ਮਨ ਵਸਿਆ,
ਜੀਵਨ ਨਿਹਾਲ ਹੋ ਗਿਆ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਅਸੀਂ ਵੀ ਵਸਾ ਲਈਏ ਗੁਰੂ ਦੀ ਬਾਣੀ ਦਾ, ਕਿਤੇ ਇੱਕ ਅੱਖਰ ਹੀ ਸਾਡੇ ਹਿਰਦੇ ਵਿੱਚ ਵਸ ਜਾਵੇ ਤਾਂ ਕਿ ਸਾਡਾ ਵੀ ਜੀਵਨ ਨਿਹਾਲ ਹੋ ਜਾਵੇ। ਆਓ ਗੁਰਮੁਖ ਪਿਆਰਿਓ, ਇਹੀ ਸਿੱਖਿਆ ਮਿਲਦੀ ਸਾਧ ਸੰਗਤ ਵਿੱਚ ਆ ਕੇ, ਬੇਈਮਾਨੀ ਤੋਂ ਦੂਰ ਰਹੀਏ, ਗੁਰੂ ਵਾਲੇ ਬਣ ਕੇ ਨਿਤਨੇਮ ਅੰਮ੍ਰਿਤ ਵੇਲਾ ਸਾਂਭ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਜਾਣਾ ਤਾਂ ਸਭ ਨੇ ਹੈ ਨਾ ਗੁਰਮੁਖ ਪਿਆਰਿਓ, ਚਲੇ ਜਾਣਾ ਇੱਕ ਦਿਨ, ਉਡਾਰੀ ਮਾਰ ਜਾਣੀ ਇੱਥੋਂ। ਇਹ ਮਤ ਭੁਲੇਖਾ ਖਾਈਏ ਵੀ ਅਸੀਂ ਪੱਕੇ ਆ। ਜੇ ਪੱਕੇ ਨਹੀਂ, ਜੇ ਕੱਚੇ ਆ, ਤੇ ਪੱਕੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਆਖੋ ਸਤਨਾਮ।
ਵਾਹਿਗੁਰੂ ਜੀ।
ਇਹੀ ਸਿੱਖਿਆ ਸਾਧ ਸੰਗਤ ਚੋਂ ਮਿਲਦੀ ਹੈ। ਸੋ ਆਓ, ਸਮਾਂ ਸਮਾਪਤ ਹੈ। ਸਾਡੇ ਵਿੱਚ ਸਤਿਕਾਰਯੋਗ ਭਾਈ ਬਲਵਿੰਦਰ ਸਿੰਘ ਜੀ ਪਹੁੰਚ ਚੁੱਕੇ, ਉਹਨਾਂ ਦਾ ਸਮਾਂ ਹੈ। ਸਤਿਗੁਰੂ ਜੀ ਕਿਰਪਾ ਕਰਨ, ਆਇਆ ਕਰੋ ਹਰ ਦਸਵੀਂ ਤੇ ਵੱਧ ਚੜ੍ਹ ਕੇ, ਹੋਰਨਾਂ ਨੂੰ ਪ੍ਰੇਰ ਕੇ ਨਾਲ ਲੈ ਕੇ ਆਇਆ ਕਰੋ, ਕਿਉਂਕਿ ਗੁਰਮੁਖ ਪਿਆਰਿਓ ਆਪ ਜੁੜੇ ਆ, ਇਹ ਯਤਨ ਕਰਿਆ ਕਰੀਏ ਵੀ ਹੋਰ ਵੀ ਕੋਈ ਜੁੜੇ। ਸਾਧੂਆਂ ਦਾ ਸੰਗ ਲੱਭਦਾ ਨਹੀਂ, ਸਤ ਸੰਗਤ ਲੱਭਦੀ ਨਹੀਂ। ਕਲਯੁਗ ਦੇ ਵਿੱਚ ਗੁਰਮੁਖ ਪਿਆਰਿਓ ਬਹੁਤ ਲਾਹਾ ਸੰਗਤ ਕੀਤੀ ਦਾ। ਸਾਧ ਸੰਗਤ ਜੁੜੀਏ, ਬਚਨ ਸਰਵਣ ਕਰੀਏ, ਗੁਰਬਾਣੀ ਨਾਲ ਜੁੜੀਏ, ਇੱਕ ਪਰਮੇਸ਼ਰ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਇਸੇ ਵਿੱਚ ਸਤਿਗੁਰੂ ਦੀ ਖੁਸ਼ੀ ਹੈ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿਗੁਰੂ ਜੀ ਇਹੀ ਉਪਦੇਸ਼ ਕਰਦੇ ਆ, ਬੇਈਮਾਨੀ ਦਾ ਇੱਕ ਪੈਸਾ ਵੀ ਆਪਣੇ ਘਰ ਵਿੱਚ ਨਾ ਆਵੇ ਕਦੇ ਵੀ। ਹਾਂ, ਕਿਰਤ ਕਮਾਈ ਦਾ ਪੈਸਾ ਉਹ ਲੱਖ ਹੈ, ਭਾਵੇਂ 10 ਲੱਖ ਹੈ, ਭਾਵੇਂ ਕਰੋੜ ਹੈ, ਉਹਨੇ ਸਾਨੂੰ ਫਾਇਦਾ ਦੇਣਾ ਹੈ। ਬੇਈਮਾਨੀ ਦਾ 1 ਰੁਪਿਆ ਵੀ ਘਰ ਵਿੱਚ ਕਦੇ ਨਾ ਆਉਣ ਦਿਓ। ਗੁਰਮੁਖ ਪਿਆਰਿਓ, ਔਲਾਦ ਖਰਾਬ ਹੋ ਜਾਂਦੀ, ਕੁਰਾਹੇ ਪੈ ਜਾਂਦੀ ਹੈ, ਰੋਗ ਆ ਜਾਂਦੇ ਘਰ ਵਿੱਚ। ਕਿੰਨਾ ਹੀ ਕਮਾ ਲਓ ਤੁਸੀਂ ਬੇਈਮਾਨੀ ਦਾ, ਠੱਗੀਆਂ ਮਾਰ ਕੇ। ਬਹੁ ਪਰਪੰਚ, ਇੱਥੇ ਗੱਲ ਹੀ ਮੁੱਕ ਗਈ। ਪੜ੍ਹ ਲਓ ਬਾਣੀ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ। ਅੰਤ ਨੂੰ ਲੇਖਾ ਤੈਨੂੰ ਹੀ ਦੇਣਾ ਪੈਣਾ। ਇਸ ਕਰਕੇ ਉਹੀ ਕਦਮ ਚੱਕੀਂ ਜਿਹੜੇ ਕਦਮ ਦਾ ਹਿਸਾਬ ਦੇ ਸਕੇ। ਕਦੇ ਉਹ ਕਦਮ ਨਾ ਪੱਟ ਲਈਂ ਜਿਹਦਾ ਹਿਸਾਬ ਕਿਤਾਬ ਦੇਣਾ ਔਖਾ ਹੋ ਜੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਗਲਤੀਆਂ ਭੁੱਲਾਂ ਦੀ ਖਿਮਾ। ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।